ਬਾਈ, ਆਹ ਵੇਖ ਲਓ ਹੁਣ ਗਾਉਣ ਵਾਲਿਆਂ ਦੇ ਲੱਛਣ। ਕਹਿੰਦਾ ਵੀ ਤੇਰਾ ਗਾਣਾ ਗਾ ਦੂੰ ਗੀਤਕਾਰ ਨੂੰ, 1.5 ਕਿੱਲੇ ਦਾ ਠੇਕਾ ਲੈ ਗਿਆ, ਪਰ ਗਾਣਾ ਗਾਇਆ ਬਾਈ ਫਿਰ?
ਮੈਂ ਦੱਸਦਾ ਤੁਹਾਨੂੰ ਬਾਈ ਉਹਨੇ ਕੀ ਕਰਿਆ।
ਬਾਈ ਸਤਿ ਸ਼੍ਰੀ ਅਕਾਲ ਜੀ, ਮੈਂ Jaggi Sarpanch ਲੋਹਾ ਖੇੜਾ। ਅੱਜ ਬਾਈ ਤੁਹਾਨੂੰ ਇੱਕ ਸਾਡੇ ਗੁਆਂਢੀ ਪਿੰਡ ਦੇ ਮੇਰੇ ਭਰਾ ਵਿੱਕੀ ਹੀਰੋ ਗਾਉਣ ਵਾਲੇ ਵੀਰ ਨਾਲ ਮਿਲਾਉਣੇ ਹੈਗੇ, ਜਿਹਦਾ ਪਿੱਛੇ ਜੇ ਗਾਣਾ ਤੁਸੀਂ ਸਾਰਿਆਂ ਨੇ ਸੁਣਿਆ ਹੋਊਗਾ, ਗੁਰਲੇਜ ਅਖਤਰ ਨਾਲ ਆਇਆ ਸੀ, ਟੈਨਸ਼ਨ ਲੈਣ ਲਈ ਤਾਂ ਲੋਕ ਰੱਖਿਆ। ਤੇ ਹਾਲ ਹੀ ਬਾਈ ਦਾ ਗਾਣਾ ਆਇਆ ਦੋਗਲਾ, ਇਹ ਵੀ ਤੁਹਾਨੂੰ ਸੁਣਾਵਾਂਗੇ। ਤੇ ਇਹ ਲਾਈਨ 'ਚ ਬਾਈ ਕਿੰਨੀਆਂ ਕੁ ਤਕਲੀਫਾਂ ਆਉਂਦੀਆਂ ਨੇ, ਕਿੰਨੇ ਕੁ ਚੋਰ ਲੋਕ ਬੈਠੇ ਨੇ, ਉਹ ਸਾਰੀਆਂ ਗੱਲਾਂ ਬਾਤਾਂ ਬਾਈ ਦੇ ਮੂੰਹੋਂ ਸੁਣਾਂਗੇ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਪਹਿਲਾਂ ਤਾਂ ਬਾਈ ਮੁਬਾਰਕਾਂ ਤੁਹਾਨੂੰ, ਨਵਾਂ ਗਾਣਾ ਆਇਆਗਾ, ਦੋ ਬੋਲ ਉਹਦੇ ਸੁਣਾਓਗੇ?
ਹਾਂਜੀ ਹਾਂਜੀ, ਬਹੁਤ ਬਹੁਤ ਸ਼ੁਕਰੀਆ ਬਾਈ। ਸਭ ਤੋਂ ਪਹਿਲਾਂ ਤਾਂ ਜਿੰਨੇ ਭਰਾ ਵੀਡੀਓ ਵੇਖ ਰਹੇ ਨੇ ਤੇ ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ।
ਤੇ ਬਾਈ ਤੁਹਾਨੂੰ ਮੇਰੀ ਸਾਰਿਆਂ ਨੂੰ ਇੱਕ ਬੇਨਤੀ ਆ, ਬਾਈ ਦਾ ਇੰਸਟਾਗ੍ਰਾਮ, YouTube ਤੇ ਫੇਸਬੁੱਕ ਤੇ ਪੇਜ ਆ, ਉਹਨੂੰ ਫੋਲੋ ਜ਼ਰੂਰ ਕਰ ਲਿਓ। ਤੇ ਇੰਸਟਾਗ੍ਰਾਮ ਤੇ ਬਾਈ ਦੇ ਗਾਣੇ ਦੀਆਂ ਰੀਲਾਂ ਵੱਧ ਤੋਂ ਵੱਧ ਜ਼ਰੂਰ ਬਣਾਇਓ। ਤੇ ਆ ਮੈਂ ਵੀ ਰੀਲ ਪਾਈ ਆ ਬਾਈ ਦੇ ਗਾਣੇ ਦੀ, ਇੱਥੇ ਜਾ ਕੇ ਬਾਈ ਜ਼ਰੂਰ ਬਣਾਇਓ। ਤੇ ਬਾਈ ਹੁਣ ਗਾਣਾ ਸੁਣਾਓ।
ਹਾਂ ਬਾਈ, ਆਪਣਾ ਗਾਣਾ ਆਇਆ ਜੀ ਦੋਗਲਾ, ਤੇ ਇਸ ਟਾਈਮ ਇੰਸਟਾਗ੍ਰਾਮ ਤੇ ਟ੍ਰੈਂਡਿੰਗ ਚੱਲ ਰਿਹਾ। ਤੇ ਉਹਦੇ ਬੋਲ ਨੇ, ਹੋ ਮਿੱਤਰਾਂ ਦੇ ਹਾਰਨ ਦੀ ਵੇਟ ਵਿੱਚ ਬੈਠੇ, ਜਦੋਂ ਡਿੱਗੂਗਾ ਓਏ ਮਾਰਾਂਗੇ ਤਾੜੀਆਂ। ਨਾ ਕਹਿੰਦਿਆਂ ਕਹਾਉਂਦਿਆਂ ਤੋਂ ਰੁਕੇ ਗੱਭਰੂ, ਜ਼ੋਰ ਲਾਇਆ ਚੋਟੀ ਦੇ ਖਿਡਾਰੀਆਂ। ਹਿੱਕ ਵਿੱਚ ਗੋਲੀ ਮਾਰ ਕੋਈ ਦੁੱਖ ਨਹੀਂ, ਛੁਰਾ ਪਿੱਠ 'ਚ ਨਾ ਮਾਰੀਂ ਬੜਾ ਕਹਿਰ ਲੱਗਦਾ। ਓ ਬਣ ਜਾ ਵਿਰੋਧੀ ਸਾਨੂੰ ਕੋਈ ਦੁੱਖ ਨਹੀਂ ਓ, ਪਰ ਦੋਗਲਾ ਨਾ ਬਣ ਬੜਾ ਜ਼ਹਿਰ ਲੱਗਦਾ। ਬਣ ਜਾ ਵਿਰੋਧੀ ਸਾਨੂੰ ਕੋਈ ਦੁੱਖ ਨਹੀਂ ਓ, ਪਰ ਦੋਗਲਾ ਨਾ ਬਣ ਬੜਾ ਜ਼ਹਿਰ ਲੱਗਦਾ। ਇੱਕ ਕੌਲੀ ਵਿੱਚ ਜਿਹਦੇ ਨਾਲ ਖਾਧਾ ਹੋਵੇ, ਉਹਨੂੰ ਖਾਣ ਦੀ ਨੀ ਮਿੱਤਰਾ ਸਕੀਮ ਲਾਈ ਦੀ। ਰੋਟੀ ਘੱਟ ਪਚੇ ਵੀ ਰਹਿ ਚੱਲ ਜਾਂਦੀ ਐ, ਦੱਸੀ ਹੋਈ ਗੱਲ ਕਿਸੇ ਦੀ ਪਚਾਈ ਦੀ। ਉਂਝ ਭਾਵੇਂ ਬਾਈ ਬਾਈ ਫਿਰੇ ਆਖਦਾ, ਲੱਛਣਾਂ ਤੋਂ ਅੱਜ ਕੱਲ੍ਹ ਗੈਰ ਲੱਗਦਾ। ਓ ਬਣ ਜਾ ਵਿਰੋਧੀ ਸਾਨੂੰ ਕੋਈ ਦੁੱਖ ਨਹੀਂ ਓਏ, ਪਰ ਦੋਗਲਾ ਨਾ ਬਣ ਬੜਾ ਜ਼ਹਿਰ ਲੱਗਦਾ।
ਬਹੁਤ ਘੈਂਟ ਬਾਈ।
Thank you ਬਾਈ।
ਆਪ ਹੀ ਲਿਖਿਆ ਬਾਈ?
ਹਾਂਜੀ ਬਾਈ, ਆਪ ਹੀ ਲਿਖਿਆ।
ਮਿਊਜ਼ਿਕ ਫਿਰ?
ਮਿਊਜ਼ਿਕ ਆਪਣਾ ਭਰਾ ਬਾਈ ਨਵੀ ਗਰੋਆ, ਡਾਰਕ ਨੋਇਜ਼ ਦੇ ਨਾਂ ਤੇ ਮਿਊਜ਼ਿਕ ਦਾ ਕੰਮ ਕਰਦਾ, ਉਹ ਬਾਈ ਨੇ ਬਣਾਇਆ ਜੀ।
ਕਿੰਨੇ ਕੁ ਧੋਖੇ ਧੂਖੇ ਨੇ ਬਾਈ ਇਹ ਲਾਈਨ 'ਚ?
ਬਾਈ ਇਹ ਲਾਈਨ ਮੈਨੂੰ ਐਂ ਲੱਗਦਾ ਵੀ ਸਟਾਰਟ ਹੀ ਧੋਖੇ ਨਾਲ ਹੁੰਦੀ ਆ। ਜਦੋਂ ਸਭ ਤੋਂ ਪਹਿਲਾਂ ਮਤਲਬ ਮੈਂ ਇਹ ਲਾਈਨ ਦੇ ਵਿੱਚ ਐਂਟਰੀ ਕੀਤੀ ਹੈ ਨਾ, ਤਾਂ ਮੈਥੋਂ ਵੀ ਕਿਸੇ ਨੇ, ਪਹਿਲਾਂ ਮੈਂ ਲਿਖਦਾ ਹੁੰਦਾ ਸੀ ਤੇ ਉਹਨੂੰ ਮੈਂ ਐਵੇਂ ਐਵੇਂ ਕਰਕੇ ਮੈਂ ਬਾਈ ਮੇਰਾ ਗਾਣਾ ਗਾ ਦਿਓ ਹਨਾ, ਕੋਈ ਬੰਦਾ ਮਿਲਿਆ, ਕਹਿੰਦਾ ਬਾਈ ਮੈਂ ਫਲਾਨੇ ਸਿੰਗਰ ਤੋਂ ਗਵਾ ਦਿੰਦਾ। ਤੇ ਉਹਨੂੰ ਮੈਂ, ਉਹ ਕਹਿੰਦਾ ਵੀ ਐਦਾਂ ਐਦਾਂ ਕਰਕੇ ਉਹਨੇ ਕਹਿੰਦਾ ਤੇਰਾ ਗਾਣਾ ਬਹੁਤ ਘੈਂਟ ਆ ਤੇ ਬਹੁਤ ਵੱਡਾ ਹਿੱਟ ਹੋਊ ਜੇ ਵੋ।
ਅੱਛਾ।
ਆਪਾਂ ਨੂੰ ਉਦੋਂ ਬਾਈ ਨਵੇਂ ਸੀ, ਇਹਨਾਂ ਚੀਜ਼ਾਂ ਦਾ ਪਤਾ ਨਹੀਂ ਸੀ ਹਨਾ। ਤੇ ਉਹਨੇ ਐਂ ਕਰਕੇ 2-4 ਦਿਨਾਂ ਬਾਅਦ ਕਹਿੰਦਾ ਬਾਈ ਤੇਰਾ ਗਾਣਾ ਤਾਂ ਹੋ ਜੂ, ਤੇ ਪਰ ਕਹਿੰਦਾ ਵੀ ਇਹ ਤੇ ਥੋੜੇ ਰੁਪਈਏ ਲੱਗਣਗੇ।
ਸੇਵਾ ਲੱਗੂਗੀ।
ਹਾਂ।
ਪਹਿਲਾਂ ਕਰਦੇ ਹੁੰਦੇ ਹਾਂ ਕਈ ਗਾਉਣ ਵਾਲੇ ਹਨਾ।
ਫਿਰ ਬਾਈ ਉਹ ਬੰਦੇ ਨੂੰ ਹੁੰਦਾ ਵੀ ਹਨਾ ਯਾਰ ਵੀ ਮੇਰਾ ਇੱਕ ਗਾਣਾ ਰਿਕਾਰਡ ਹੋ ਜੇ ਯਾਰ। ਤੇ ਫਿਰ ਉਵੇਂ ਬਾਈ ਮੈਂ ਹਨਾ ਪੈਸੇ ਪੂਸੇ ਇੱਕ ਦੋ ਮੇਰੇ ਮਿੱਤਰ ਸੀ ਤੇ ਅਸੀਂ ਨੇ ਇਕੱਠੇ ਕੁੱਠੇ ਕਰਕੇ ਉਹਨੂੰ ਚਲੋ।
ਕਿੰਨੇ ਕੁ ਲੈ ਗਿਆ ਸੀ?
ਬਾਈ ਲੈ ਗਿਆ ਸੀ ਸਾਡੇ ਤੋਂ 10,000 ਰੁਪਈਆ।
ਬਾਈ ਜਦੋਂ ਗੀਤਕਾਰ ਹਿੱਟ ਹੋਏ,
ਅੱਜ ਤੋਂ ਐ ਮੰਨ ਕੇ ਚੱਲ ਉਹ ਗੱਲਾਂ ਵੀ ਬਾਈ ਉਹ 11 ਗੂਰਾਂ ਦੀਆਂ ਨੇ, 11-12 ਚ।
ਫਿਰ ਤਾਂ ਐ ਮੰਨੋ ਵੀ 1.5 ਕਿੱਲੇ ਦਾ ਠੇਕਾ ਲੈ ਗਿਆ।
ਹਾਂ।
ਬਾਈ ਆਹ ਵੇਖ ਲਓ ਹੁਣ ਗਾਉਣ ਵਾਲਿਆਂ ਦੇ ਲੱਛਣ, ਕਹਿੰਦਾ ਵੀ ਤੇਰਾ ਗਾਣਾ ਗਾ ਦੂੰ ਗੀਤਕਾਰ ਨੂੰ, 1.5 ਕਿੱਲੇ ਦਾ ਠੇਕਾ ਲੈ ਗਿਆ, ਪਰ ਗਾਣਾ ਗਾਇਆ ਬਾਈ ਫਿਰ?
ਮੈਂ ਦੱਸਦਾ ਤੁਹਾਨੂੰ ਬਾਈ ਉਹਨੇ ਕੀ ਕਰਿਆ। ਮਤਲਬ ਪਹਿਲਾਂ 6 ਮਹੀਨੇ ਅਸੀਂ ਵੇਟ ਕਰੀ ਜਾਂਦੇ ਵੀ ਅੱਜ ਆਊਗਾ ਹਨਾ, ਉਹ ਬਾਈ ਬਸ ਹੁਣ ਬਣੀ ਜਾਂਦਾ ਜੇ ਉਹ। ਐਂਡ ਤੇ ਜਿਵੇਂ ਹੁਣ ਅਸੀਂ ਕੰਮ ਕਰਦੇ ਆ ਬਾਈ, ਸਾਨੂੰ ਪਤਾ ਲੱਗ ਜਾਂਦਾ ਇੱਕ ਡੰਮੀਆਂ ਬਣ ਜਾਂਦੀਆਂ ਨੇ ਬਾਈ ਹਨਾ। ਆਪਾਂ ਉਦਾਂ ਹੀ ਮਿਊਜ਼ਿਕ ਲਾ ਕੇ ਇੱਕ ਗਾਣੇ ਦੇ ਬੋਲ ਗਾ ਕੇ ਵੀ ਐਦਾਂ ਦਾ ਗਾਣਾ ਕਿਸੇ ਨੂੰ ਦਿਖਾਉਣਾ ਹੁੰਦਾ। ਉਹਨੇ ਬਾਈ ਉਹ ਡੰਮੀ ਬਣਾਈ, ਡੰਮੀ ਬਣਾ ਕੇ ਬਾਈ ਬਸ ਅਪਲੋਡ ਕਰਤੀ। ਅਪਲੋਡ ਕਰਕੇ ਸਾਨੂੰ ਕਹਿੰਦਾ ਵੀ ਬਾਈ ਆਹ ਤੁਹਾਡਾ ਗਾਣਾ ਆ ਗਿਆ। ਉਹ ਅੱਜ ਤੱਕ ਉਹ ਗਾਣਾ ਮੈਂ ਕਿਸੇ ਨੂੰ ਦੱਸਿਆ ਵੀ ਨਹੀਂ ਵੀ ਬਾਈ, ਉਹ ਮੈਨੂੰ ਹੀ ਪਤਾ
ਵੀ ਮੈਨੂੰ 10,000 ਚ ਪਿਆ ਹੋਇਆ ਹੈਗਾ।
ਹਾਂ, ਮੈਂ ਦੱਸਿਆ ਹੀ ਨਹੀਂ ਕਿਸੇ ਨੂੰ ਬਾਈ, ਉਹ ਮੈਨੂੰ ਹੀ ਪਤਾ ਵੀ ਕਿਹੜਾ ਗਾਣਾ ਸੀ ਉਹ। ਤੇ ਬਸ ਫਿਰ ਮੈਂ ਚੱਲ ਕੋਈ ਨਹੀਂ ਯਾਰ।
ਆਹ ਡੰਮੀ ਤੋਂ 2000 ਲਾਤਾ ਹੋਊ, 8000 ਉਹਨੂੰ ਬਚਤ ਰਹਿ ਗਈ।
ਬਸ, ਬਸ।
ਐ ਠੱਗੀਆਂ ਮਾਰਦੇ ਆ ਬਈ ਲੋਕ ਹਨਾ। 2000 ਰੁਪਇਆ ਲਾ ਕੇ 8000 ਬਚਾ ਲਿਆ, ਨਾਲੇ ਗਾਉਣ ਵਾਲਾ ਖੁਸ਼, ਉਹਨੂੰ ਕਮਾਈ ਹੋਊਗੀ, ਨਾਲੇ ਬਾਈ ਵਿੱਕੀ ਖੁਸ਼ ਹੋ ਵੀ ਮੇਰਾ ਲਿਖਿਆ ਹੋਇਆ ਗਾਣਾ ਆ ਗਿਆ। ਚਲੋ ਬਾਈ, ਇਹ ਤਾਂ ਹਨਾ ਲੋਕਾਂ ਦਾ ਚੱਲਦੀ ਰਹਿੰਦਾ।
ਚਲੋ ਬਾਈ, ਉਹੀ ਹੁੰਦਾ ਉਹ।
ਖਰਚਾ ਕਿੰਨਾ ਕੁ ਆ ਜਾਂਦਾ ਬਈ ਇਹ ਲਾਈਨ 'ਚ?
ਖਰਚਾ ਤਾਂ ਬਾਈ ਇਹ ਲਾਈਨ ਹੀ ਤੁਹਾਨੂੰ ਪਤਾ ਖਰਚੇ ਵਾਲੀ ਆ ਬਾਈ ਹਨਾ। ਪਹਿਲਾਂ ਜਿੱਦਾਂ ਬੰਦਾ ਲਿਰਿਕਸ ਤੋਂ ਸਟਾਰਟ ਹੁੰਦਾ ਉੱਥੇ ਹਨਾ, ਫਿਰ ਬਾਈ ਮਿਊਜ਼ਿਕ ਕਰਾਉਣਾ, ਫਿਰ ਵੀਡੀਓ ਬਣਾਉਣਾ, ਫਿਰ ਐਂਡ ਵਾਲਾ ਪ੍ਰਮੋਸ਼ਨ ਦਾ ਹੁੰਦਾ ਬਾਈ।
ਕਿਸੇ ਨੇ ਕੀੜਾ ਕੱਢਣਾ ਹੋਵੇ ਗਾਉਣ ਵਾਲਾ, ਮਿਊਜ਼ਿਕ ਕਿੰਨੇ ਕੁ ਚ ਹੋ ਜਾਂਦਾ ਘੱਟ ਤੋਂ ਘੱਟ ਸਸਤਾ ਜਿਹਾ?
ਬਾਈ ਇਹ ਤਾਂ ਆਪੋ ਹੁਣ ਆਪਣੇ ਤੇ ਡਿਪੈਂਡ ਆ ਬਾਈ।
ਸਟਾਰਟਿੰਗ ਦੱਸ ਦਿਓ। ਸਟਾਰਟਿੰਗ ਦੱਸ ਦਿਓ।
ਮੈਨੂੰ ਐਦਾਂ ਲੱਗਦਾ ਬਈ 25-30 ਹਜ਼ਾਰ ਰੁਪਏ ਦਾ ਬਾਈ ਜਮੀ ਨਾਰਮਲੀ ਗੱਲ ਆ ਵੀ ਮਤਲਬ।
ਵਧੀਆ ਤਾਂ ਹੋਊ 25-30 ਹਜ਼ਾਰ ਚ।
ਹਾਂ ਬਾਈ, ਮਤਲਬ ਜੇ ਬੰਦਾ ਥੋੜਾ ਜਿਹਾ ਮਤਲਬ ਜਾਣਕਾਰ ਹੈਗਾ ਤਾਂ ਆਪਦੀ ਇੰਨੇ ਚ ਵੀ ਸਟਾਰਟ ਵਧੀਆ ਕਰ ਸਕਦਾ।
ਅੱਛਾ।
ਹਨਾ ਵੀ ਇੱਕ ਤਜਰਬਾ ਹੁੰਦਾ ਨਾ ਵੀ ਇਹ ਪਹਿਲੀ ਵਾਰ ਤਾਂ ਬੰਦੇ ਨੂੰ ਕੰਮ ਕਰਕੇ ਪਤਾ ਹੀ ਲੱਗੂਗਾ ਬਾਈ ਕਿਵੇਂ ਕਿਵੇਂ ਕੀ ਹੁੰਦਾ। ਵੀ ਮੈਂ ਕਹਿਣਾ ਵੀ ਪਹਿਲੀ ਵਾਰ ਹੀ ਇੰਨੇ ਪੈਸੇ ਨਾ ਲਾ ਲਏ ਹਨਾ। ਕਈ ਬੰਦੇ ਹੁੰਦੇ ਆ ਵੀ ਪਹਿਲੀ ਵਾਰ 'ਚ ਹੀ ਇੰਨੇ ਪੈਸੇ ਲਾ ਲੈਂਦੇ ਆ ਬਾਈ, ਉਹ ਮੁੜ ਕੇ ਵਿਚਾਰੇ ਫਿਰ ਫਸ ਜਾਂਦੇ ਆ ਹਨਾ।
ਫਸ ਜਾਂਦੇ ਆ ਬਾਅਦ ਚ ਬਈ, ਥੋੜੇ ਥੋੜੇ ਕਰਕੇ ਹੋਰ ਰੁਪਈਏ ਵੀਡੀਓ ਵੂਡੀਓ ਤੇ ਬੜਾ ਖਰਚਾ ਕਰਨ ਦਾ ਫਾਇਦਾ ਨਹੀਂ ਹੈਗਾ।
ਹਾਂ ਵੀ ਮੰਨ ਲਾ ਇੱਕ ਹਾਂ ਵੀ ਮੰਨ ਲਾ ਵੀ ਉਹ ਤੁਸੀਂ ਦੇਖੋ ਨਾ ਵੀ ਬਾਈ ਤੁਹਾਡੇ ਨਾਲ ਜੇ ਤਾਂ ਤੁਹਾਨੂੰ ਕੋਈ ਕੰਪਨੀ ਆ ਤੁਹਾਡੇ ਨਾਲ ਹਨਾ, ਉਦਾਂ ਕਿਸੇ ਤੁਹਾਡੇ ਨਾਲ ਟੀਮ ਖੜੀ ਆ, ਉਹ ਮਤਲਬ ਮੌਕੇ ਦੀ ਗੱਲ ਆ ਬਈ ਹਨਾ, ਕਿਹੜਾ ਬੰਦਾ ਕਿਹੋ ਜਿਹਾ ਕੰਟੈਂਟ ਆ, ਕੀ ਚੀਜ਼ ਆ।
ਕਮਾਈ ਕਦੋਂ ਕੁ ਹੋਣ ਲੱਗ ਜਾਂਦੀ ਆ ਗਾਉਣ ਵਾਲੇ ਨੂੰ?
ਕਮਾਈ ਤਾਂ ਬਾਈ ਜਿੰਨਾ ਟਾਈਮ ਬੰਦਾ ਹਿੱਟ ਨਹੀਂ ਹੁੰਦਾ ਯਾਰ, ਓਨਾ ਟਾਈਮ ਤਾਂ ਖਰਚਾ ਹੀ ਹੈ ਇਹ ਕੰਮ 'ਚ ਯਾਰ ਬਾਈ।
ਤੁਹਾਡੇ ਖਰਚੇ ਨੇ ਕਿ ਲੱਗੀ ਕੋਈ ਕਮਾਈ ਹੁਣ?
ਬਾਈ ਹੁਣ ਥੋੜਾ ਜਿਹਾ ਸੈਟਿੰਗ ਹੋਈ ਆ, ਹੁਣ ਚੱਲਿਆ, ਪਹਿਲਾਂ ਤਾਂ ਬਾਈ ਖਰਚੇ ਹੀ ਕਰਿਆ।
ਗੁਰਲੇਜ਼ ਅਖਤਰ ਨਾਲ ਜਿਹੜਾ ਗਾਣਾ ਆਇਆ ਸੀ, ਤੇ ਪਿਆਰ ਲੋਕਾਂ ਤੋਂ ਬਹੁਤ ਵਧੀਆ ਮਿਲਿਆ ਸੀ।
ਹਾਂਜੀ ਹਾਂਜੀ, ਹਾਂਜੀ ਹਾਂਜੀ।
ਖਰਚਾ ਕਿੰਨਾ ਕੁ ਆ ਗਿਆ ਸੀ ਉਹਦੇ ਤੇ?
ਖਰਚਾ ਬਾਈ ਖਾਸਾ
ਖਾਸਾ ਆ ਗਿਆ ਜੀ। ਲੱਗ ਜਾਂਦਾ ਨਾ।
ਲੱਗ ਜਾਂਦੇ ਬਾਈ।
ਉਹ ਵੀ ਲੈ ਜਾਂਦੇ ਹੁਣ ਤਾਂ ਰੇਟ ਉਹਨਾਂ ਨੇ ਚੱਕ ਦੋ ਮੁਲਾ 2-2.5 ਲੱਖ ਦੇ ਮਾਰਿਆ
ਚਲੋ ਬਾਈ ਫਿਰ ਅਗਲੇ ਨੇ ਆਪਦੀ ਵੋਕਲ ਦਾ ਜੋ ਵੀ ਹੈ ਨਾ।
ਹਾਂ ਹਾਂ, ਮਿਹਨਤ ਹੁੰਦੇ ਨੇ ਅਗਲੇ।
ਹਾਂਜੀ ਹਾਂਜੀ।
ਤੇ ਰੀਲਾਂ ਰੂਲਾਂ ਪਾਉਣ ਵਾਲੇ ਉਹ ਵੀ ਬਹੁਤ ਮੰਗ ਲੈ
ਬਾਈ। ਹਾਂ ਬਾ ਹੁਣ ਤੁਹਾਨੂੰ ਪਤਾ ਹੀ ਆ ਬਾਈ, ਸਿਸਟਮ ਹੀ ਸਾਰਾ ਰੀਲਾਂ ਤੇ ਰਹਿ ਗਿਆ ਬਾਈ ਹਨਾ। ਤੇ ਬਾਈ ਇੱਕ ਕੁਝ ਹੋਰ ਚੀਜ਼ਾਂ ਹੁੰਦੀਆਂ ਨੇ ਯਾਰ, ਬਹੁਤ ਬੰਦੇ ਜਦੋਂ ਬੰਦਾ ਗਾਣਾ ਕਰਦਾ ਸਿੰਗਰ ਨੂੰ ਬਾਈ, ਕੁਝ ਕੁ ਚੀਜ਼ਾਂ ਹੁੰਦੀਆਂ ਬੰਦੇ ਬਾਈ ਜਦੋਂ ਮੰਨ ਲਾ ਗਾਣਾ ਤੁਹਾਡਾ ਲਵੇ ਜੇ ਆ ਜਾਂਦਾ ਬਾਈ, ਉਦੋਂ ਅੱਧੇ ਬੰਦੇ ਬੁਲਾਉਣੋਂ ਹੀ ਹਟ ਜਾਂਦੇ ਆ ਵੀ ਬਾਈ ਯਾਰ ਇਹ ਹੁਣ ਮੈਨੂੰ ਐ ਕਹੂਗਾ ਵੀ ਯਾਰ ਮੇਰੇ ਗਾਣੇ ਤੇ ਰੀਲ ਪਾ ਦੇ, ਮਾਨੇ ਸ਼ੇਅਰ ਕਰ
ਸ਼ੇਅਰ ਕਰ ਦੇ, ਆਪਦੇ ਆਪ ਨੂੰ ਬੜੀਆਂ ਵੱਡੀਆਂ ਫੀਲਿੰਗਾਂ ਲਈ ਬੈਠੇ ਹੁੰਦੇ ਨੇ ਵੀ ਬੜੇ ਵੱਡੇ ਹੁੰਦੇ ਆ ਨਾ ਜਿਵੇਂ।
ਮੈਨੂੰ ਐ ਲੱਗਦਾ ਵੀ ਬਾਈ ਹਨਾ ਵੀ ਚੱਲ ਵੀ ਜਿੱਥੇ ਆਪਣਾ ਪਿਆਰ ਹੁੰਦਾ ਉੱਥੇ ਆਪਾਂ ਜ਼ੋਰ ਨਾਲ ਬੰਦਾ ਕਹਿ ਦਿੰਦਾ ਹਨਾ। ਵੀ ਜੇ ਮੰਨ ਲਓ ਕਿਸੇ ਆਪਣੇ ਕਿਸੇ ਇੱਕ ਹਨਾ ਵੀ ਸ਼ੇਅਰ ਨਾਲ ਜਾਂ ਰੀਲ ਨਾਲ ਆਪਣਾ ਕੋਈ ਆਪਦਾ ਖਾਸ ਭਰਾ ਹਨਾ ਵੀ ਉਹਦੀ ਮੈਂ ਕਹਿਣਾ ਮਦਦ ਕਰ ਦੇਣੀ ਚਾਹੀਦੀ ਆ।
ਬਈ ਵਧੀਆ ਗੱਲ ਆ ਹਨਾ, ਆਪਦੇ ਖਾਸ ਮਿੱਤਰਾਂ ਨਾਲ ਤਾਂ ਖਾਸ ਕਰਕੇ ਜ਼ਰੂਰ ਖਾਸ ਕੀ ਜੇ ਆਮ ਹੋਵੇ ਨਾ ਕੋਈ, ਚਾਹੇ ਖੜਨਾ ਚਾਹੀਦਾ ਹਾਂ, ਜਿਵੇਂ ਆਪਾਂ ਪਿੰਡ ਵਾਲੇ ਆ ਬਾਈ ਹਨਾ, ਸਾਡਾ ਸਾਰਿਆਂ ਦਾ ਹੱਕ ਬਣਦਾ ਵੀ ਤੇਰੇ ਨਾਲ
ਹਾਂ, ਖਾਸ ਕਰਕੇ। ਵੀ ਜਿਹੜਾ ਜ਼ਰੂਰਤਮੰਦ ਆ ਬਾਈ ਹਨਾ। ਆਪਣੇ ਜਿੰਨੇ ਨੇੜੇ ਤੇੜੇ ਦੇ ਨੇ ਬਾਈ, ਜਦੋਂ ਕੋਈ ਕਿਸੇ ਦਾ ਗਾਣਾ ਆਉਂਦਾ ਮੈਂ ਬਿਨਾਂ ਕਹੇ ਬਾਈ ਉਹਨਾਂ ਦਾ ਸ਼ੇਅਰ ਵੀ ਕਰਦਾ ਨਾ, ਜਿੰਨਾ ਕੁ ਆਪਾਂ ਕਰ ਸਕਦੇ ਹਾਂ, ਜਿੰਨਾ ਕੁ ਆਪਣੀ ਹਾਂ ਹੁੰਦਾ, ਬਟ ਆਪੋ ਆਪਣੀ ਬਾਕੀ ਸੋਚ ਹੈ ਬਾਈ।
ਜਿੰਨਾ ਕੁ ਚਲੋ, ਹਾਂ। ਆਉਣ ਵਾਲੇ ਟਾਈਮ 'ਚ ਕਿੰਨੇ ਗਾਣੇ ਆ ਰਹੇ ਆ ਬਾਈ?
ਆਉਣ ਵਾਲੇ ਟਾਈਮ 'ਚ ਗਾਣੇ ਬਾਈ ਬਹੁਤ ਕਾਫੀ ਕਰੇ ਪਿਆ ਤੇ ਬਸ ਹੁਣ ਬਾਬੇ ਦੀ ਕਿਰਪਾ ਨਾਲ ਐਂ ਵੀ ਆਪਾਂ ਵਧੀਆ ਤਰੀਕੇ ਨਾਲ ਕਰੀਏ ਯਾਰ, ਕਿਉਂਕਿ ਬਾਈ ਪਹਿਲਾਂ ਕੀ ਹੁੰਦਾ ਹੁੰਦਾ ਸੀ, ਥੋੜਾ ਸਿਸਟਮ ਆ ਤੁਹਾਨੂੰ ਪਤਾ ਪੈਸੇ ਵਾਲਾ, ਆਪਣੇ ਕੋਲੇ ਇੰਨੇ ਪੈਸੇ ਪੂਸੇ ਨਹੀਂ ਹੁੰਦੇ ਸੀ ਵੀ ਹਨਾ। ਹੁਣ ਥੋੜਾ ਜਿਹਾ ਬਾਈ ਕੰਪਨੀਆਂ ਵੀ ਹਨਾ ਥੋੜਾ ਜਿਹਾ ਹੱਥ ਪਾਉਣ ਲੱਗੀਆਂ ਨੇ, ਇੱਕ ਸਰਕਲ ਜਿਹਾ ਘੁੰਮਣ ਲੱਗ ਗਿਆ ਬਾਈ ਹੁਣ ਆਪਣਾ। ਚੱਲ
ਉਹ ਸੁਣਾਓ ਬਾਈ ਗਾਣਾ ਗੁਰਲੇਜ ਅਖਤਰ ਨਾਲ ਜਿਹੜਾ ਆਇਆ ਸੀ?
ਹਾਂ ਬਾਈ, ਟੈਨਸ਼ਨ ਲੈਣ ਲਈ ਤਾਂ ਲੋਕ ਰੱਖਿਆ ਬਾਈ, ਉਹਦੇ ਉੱਤੇ ਤੁਸੀਂ ਐਂ ਲਾ ਲਓ 25 ਲੱਖ ਟਿਕਟੌਕ ਬਣ ਗਈ ਬਾਈ।
ਟੈਨਸ਼ਨ ਲੈਣ ਲਈ ਤਾਂ ਲੋਕ 25 ਲੱਖ?
ਹਾਂ, ਜਦੋਂ ਮੈਂ ਹੁਣ ਆਸਟ੍ਰੇਲੀਆ ਟੂਰ ਤੇ ਗਿਆ ਸੀ ਬਾਈ, ਮੈਂ ਜਦੋਂ ਉੱਥੇ ਜਾ ਕੇ ਦੇਖਿਆ, ਉੱਥੇ ਟਿਕਟੌਕ ਚਲਾਈ ਤਾਂ ਉਹਦੇ ਉੱਤੇ 25 ਲੱਖ ਟਿਕਟੌਕ ਬਣੀ ਪਈ ਸੀ। ਉਹ ਗਾਣਾ ਆਪਣਾ ਬਹੁਤ ਚੱਲਿਆ।
ਸੁਣਾਇਓ ਉਹ।
ਹਾਂ, ਕਹਿੰਦਾ ਉਹ ਚੜ੍ਹਦੀ ਜਵਾਨੀ ਤੇਰੀ ਮੁੱਛ ਵੇ ਖੜੀ, ਉਹ ਕੀ ਪਤਾ ਕਿੱਥੇ ਸਾਡੀ ਹੋ ਜੇ ਨੀ ਅੜੀ, ਉਹ ਦਿਨੋਂ ਦਿਨ ਗੁੱਡੀ ਬਾਬਾ ਚਾੜੀ ਜਾਂਦਾ ਏ, ਤਾਈਓ ਤਾਂ ਸ਼ਰੀਕ ਸਾਰੇ ਪਏ ਮੱਚੇ ਨੇ, ਹੋਵੇ ਤੂੰ ਲੈਨਾ ਏ ਨਜ਼ਾਰੇ ਨਾਲ ਯਾਰ ਪੱਕੇ ਨੇ, ਟੈਨਸ਼ਨ ਲੈਣ ਲਈ ਤਾਂ ਲੋਕ ਰੱਖੇ ਨੇ, ਹੋਵੇ ਤੂੰ ਲੈਨਾ ਏ ਨਜ਼ਾਰੇ ਨਾਲ ਯਾਰ ਪੱਕੇ ਨੇ, ਟੈਨਸ਼ਨ ਲੈਣ ਲਈ ਤਾਂ ਲੋਕ ਰੱਖੇ ਨੇ ਹੋ।
ਘੈਂਟ ਆ ਬਾਈ ਗਾਣਾ, ਬਹੁਤ ਘੈਂਟ ਆ। ਤੇ ਤੁਹਾਨੂੰ ਸਾਰਿਆਂ ਨੂੰ ਬੇਨਤੀ ਆ ਬਾਈ, ਵਿੱਕੀ ਭਰਾ ਆਪਣਾ ਤੇ ਬਾਈ ਦਾ ਪੇਜ ਜ਼ਰੂਰ ਫੋਲੋ ਕਰ ਲਓ ਫੇਸਬੁੱਕ, ਇੰਸਟਾਗ੍ਰਾਮ ਤੇ, YouTube ਤੇ। ਕੀ ਨਾਮ ਤੇ ਬਾਈ? ਵਿੱਕੀ ਹੀਰੋ ਵਾਲੇ?
ਹਾਂ, ਵਿੱਕੀ ਹੀਰੋ ਵਾਲੇ ਦੇ ਨਾਂ ਤੇ ਹੀ ਹੈ ਬਾਈ ਸਾਰੀਆਂ ਥਾਵਾਂ ਤੇ ਜੀ।
ਸੋ ਬਾਈ ਜ਼ਰੂਰ ਖੜਿਆ ਕਰੋ, ਜੇ ਕੋਈ ਆਪਣੇ ਪਿੰਡਾਂ ਚ ਉੱਠਦਾ ਨਾ, ਸਹਾਰਾ ਬਣਿਆ ਕਰੋ, ਕਿਸੇ ਦੀਆਂ ਲੱਤਾਂ ਨਾ ਖਿੱਚਿਆ ਕਰੋ। ਤੇ ਕਰ ਦਿਓ ਸ਼ੇਅਰ। ਧੰਨਵਾਦ ਜੀ।
ਧੰਨਵਾਦ ਜੀ।